ਹਰੋ ਯਾਰ ਆਪੇ ਕਿਸ ਨੂੰ ਹੰਦੇ ਸਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਸੋਚਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਡਰਾ ਕੇ ਧਮਕਾ ਕੇ ਪਰਚੇ ਦੇ ਕੇ ਉਹ ਸਾਡੇ ਵਰਕਰਾਂ ਨੂੰ ਡਰਾ ਲੂਗਾ ਭਗਵੰਤ ਮਾਨ ਨੂੰ ਖੋਮਨੀ ਕਾਲੀ ਦਲ ਦਾ ਇਤਿਹਾਸ ਹੀ ਨਹੀਂ ਪਤਾ ਜਿੰਨਾ ਤੁਸੀਂ ਕੋਸ਼ਿਸ਼ ਕਰੋਗੇ ਉਨਾ ਤਕੜਾ ਕਾਲੀ ਦਲ ਨਿਕਲ ਰਿਹਾ ਹੈ ਪਹਿਲੇ ਇਹਨਾਂ ਨੇ ਜਿਵੇਂ ਬੰਟੀ ਰਮਾਣਾ ਤੇ ਝੂਠਾ ਕੇਸ ਹੁਣ ਗੁਨੀਮ ਮਜੀਠੀਆ ਜੀ ਦੇ ਇੱਕ ਫਰਾਡ ਲੈਂਡ ਕੇਸ ਝੂਠਾ ਉਹ ਵੀ ਥੱਲੇ ਗੱਲ ਕਰਕੇ ਉਹ ਨੋਟਿਸ ਕਢਾਇਆ ਗਿਆ ਹੈ ਚੀਫ ਮਨਿਸਟਰ ਆਪਣੇ ਆਪ ਇਨਵੋਲਡ ਆ ਉਹਦੇ ਵਿੱਚ ਪਰ ਹੋਇਆ ਕੀ ਹਾਈ ਕੋਰਟ ਨੇ ਸਟੇ ਕਰਤਾ ਉਵੇਂ ਹੀ ਹੁਣ ਵਿਕਰਮ ਮਜੀਠੀਆ ਤੇ 2 ਸਾਲ ਪੁਰਾਣੇ 2 ਸਾਲ ਦਾ ਇਹਨਾਂ ਤੋਂ ਕੋਈ ਚਲਾਨ ਪੇਸ਼ ਨਹੀਂ ਹੋਇਆ 2 ਸਾਲ ਦਾ ਇਹਨਾਂ ਕੋਈ ਕੀਤਾ ਨਹੀਂ ਕਿਉਂਕਿ ਹੁਣ ਵਿਕਰਮ ਮਜੀਠੀਆ ਉਹਨਾਂ ਦੇ ਖਿਲਾਫ ਲੱਗਿਆ ਤੇ ਤੁਸੀਂ ਸਾਮਣ ਪੈਦੋਂ ਸਾਨੂੰ ਸਪਨਾ ਦਾ ਕੋਈ ਪ੍ਰੋਬਲਮ ਹੀ ਨਹੀਂ ਹੈ ਕਿੰਨੇ ਮਰਜ਼ੀ ਕਿੰਨੀ ਦੇਰ ਕੱਢ ਲੋਂਗੇ ਸਾਮਣ ਹੁਣ ਕੀ ਕਰ ਰਿਹਾ ਹੈ ਸੋਸ਼ਲ ਮੀਡੀਆ ਦੀ ਜਿੰਨੀਆਂ ਸਾਡੀਆਂ ਟੀਮਸ ਐ ਸੀਆਈਡੀ ਨੂੰ ਕਿਹਾ ਗਿਆ ਜਿਹੜਾ ਸੀਆਈਡੀ ਦਾ ਪੰਜਾਬ ਦਾ ਹੈੱਡ ਉਹਨੂੰ ਸਕਸ਼ਨ ਦਿੱਤੀਆਂ ਉਹਨੇ ਸਾਰਿਆਂ ਨੂੰ ਕਿਹਾ ਸਾਰੇ ਐਸਐਸਪੀ ਨੂੰ ਕਿਹਾ ਜਿਹੜੇ ਜਿਹੜੇ ਕਾਲੀ ਵਰਕਰ ਸੋਸ਼ਲ ਮੀਡੀਆ ਤੇ ਕਰ ਰਹੇ ਐ ਉਹਨਾਂ ਨੂੰ ਤੇ ਉੱਤੇ ਪਰਚੇ ਦਿਓ ਕਿੰਨੇ ਪਰਚੇ ਦੇ ਦੇਗਾ ਜਿੰਨੇ ਪਰਚੇ ਦੇ ਦੇਗਾ ਉਹਨੇ ਵੱਧ ਸ਼ੇਅਰ ਕਰਨਗੇ ਮੈਂ ਸ਼ੇਅਰ ਕਰਦਾ ਤੇਰੀ ਜੇ ਦੇਣਾ ਤਾਂ ਮੇਰੇ ਤੇ ਪਰਚਾ ਦਿਓ ਇਸ ਕਰਕੇ ਭਗਵੰਤ ਮਾਨ ਤੇਰੇ ਗਿਣਤੀ ਦੇ 3 ਸਾਲ ਰਹਿ ਗਏ 3 ਸਾਲ ਬਾਅਦ ਲੋਕਾਂ ਨੇ ਤੈਨੂੰ ਵਣ ਨਹੀਂ ਦੇਣਾ ਵਣ ਨਹੀਂ ਮਿਲਦਾ ਜਿਸ ਤਰੀਕੇ ਨਾਲ ਵੋਟਾਂ ਪਾਈਆਂ ਉਹਨੇ ਉਸੇ ਤਰੀਕੇ ਨਾਲ ਤੈਨੂੰ ਛੇਤਰ ਮਾਰਨਗੇ ਜੈ ਜੀ ਹਾਲਾਤ ਭਗਵੰਤ ਮਾਨ ਨੇ ਕਰ ਦਿੱਤੀ ਹੈ ਐ ਕਰਕੇ ਹੁਣ ਜਿਹੜੇ ਗਰੀਬ ਵਪਾਰੀ ਹੈ ਜਿਹੜਾ ਆਪਣਾ ਬਿਜ਼ਨਸ ਕਰ ਰਿਹਾ ਹੁਣ ਉਹਨਾਂ ਤੇ ਵੀ ਛੋੜੇ ਛੋੜੇ ਕੇਬਲ অপারেটর ਉਹਨਾਂ ਤੇ ਵੀ ਤੱਕੇ ਪਰਚੇ ਕਬਜ਼ਾ ਕਰੋ ਇਹਦਾ ਕਬਜ਼ਾ ਕਰੋ ਐਮਐਲਏ ਲੱਗੇ ਐ ਰੇਤੇ ਤੇ ਸਾਰਾ ਕਬਜ਼ਾ ਕਰੀ ਬੈਠੇ ਐ ਕਹਿੰਦੇ ਸੀ 20000 ਕਰੋੜ ਰੁਪਏ ਅਸੀਂ ਇਕੱਠਾ ਕਰਕੇ ਦੇਵਾਂਗੇ 20 ਰੁਪਏ ਨਹੀਂ ਇਕੱਠਾ ਕਰਕੇ ਦਿੱਤਾ ਸ਼ਰਾਬ ਤੇ ਇਹਨਾਂ ਦੀ ਸੀਬੀਆ ਦੀ ਇਨਕੁਆਰੀ ਚੱਲ ਰਹੀ ਐ ਸ਼ਰਾਬ ਘਟਾ ਲੇ ਤੇ ਤੁਸੀਂ ਦੱਸੋ ਕਿਸ ਚੀਜ਼ 'ਚ ਇਹਨਾਂ ਨੇ ਕੁਝ ਕੀਤਾ ਐ ਐਸ ਕਰਕੇ ਮੈਂ ਚੇਤਾਵਨੀ ਦੇਣਾ ਚਾਹਣਾ ਮੁੱਖ ਮੰਤਰੀ ਨੂੰ ਜੇ ਤੂੰ ਸੋਚਦਾ ਸਾਡੇ ਲੀਡਰਸ਼ਿਪ ਤੇ ਸਾਡੇ ਵਰਕਰਾਂ ਦੇ ਜੇ ਤੂੰ ਪਰਚਾ ਦੇ ਕੇ ਤੂੰ ਸੋਚਦਾ ਕਿ ਸਾਨੂੰ ਕਮਜ਼ੋਰ ਕਰੇਗਾ ਹੁਣ ਪੂਰਾ ਝਾਲ ਵਾਲਾ ਜਿੰਨੇ ਝੂਠੇ ਪਰਚੇ ਦੇਣਿਆ ਦੇ ਲਾ ਪਰ ਉਹਦੇ ਬਾਅਦ ਤੂੰ ਆਪ ਤਿਆਰ ਹੈ ਸਰ ਆਪ ਵੀ ਲੈ ਕੇ ਰੋਲਰ